ਕਾਹਦੀ ਕਾਰਵਾਈ ਹੋਈ ਭਲਾ?
ਇਹ ਜੀ ਆਪਣੀ ਨੋ ਟੋਲਰੈਂਸ ਰੋਡ ਧਾਂਦਰਾ ਰੋਡ ਨੂੰ ਘੋਸ਼ਿਤ ਕੀਤਾ ਗਿਆ ਵਾ।
ਜੀ।
ਉੱਥੇ ਜਿਹੜੀ ਆ ਗੱਡੀ ਸੀਗੀ, ਹੈਗੀ ਆ 2-3 ਸਾਲ ਤੋਂ ਖੜੀ ਸੀਗੀ।
ਠੀਕ ਹੈ ਜੀ।
ਇਹ ਗੱਡੀ ਆ ਜਿਹੜੀ ਫਿਰ ਟ੍ਰੈਫਿਕ ਤੇ ਰੋਡ ਘੱਟ ਚੌੜੀ ਹੋਣ ਕਾਰਨ ਇਹ ਗੱਡੀ ਆ ਸਾਈਡ ਤੇ ਕਰਵਾਈ ਗਈ ਆ।
ਜੀ।
ਬਾਕੀ ਜਿਹੜੇ ਲੋਕਾਂ ਨੇ ਬੋਰਡ ਵਗੈਰਾ ਬਾਹਰ ਲਗਾਏ ਹੋਏ ਆ, ਉਹਨਾਂ ਨੂੰ ਲਹਾ ਰਹੇ ਆ ਤੇ ਬਾਕੀ ਜਿਹੜੀਆਂ ਰੇਹੜੀਆਂ ਵਗੈਰਾ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਰੋਡ ਤੇ ਨਾ ਲਗਾਓ, ਕੋਈ ਖੁੱਲੀ ਪਾਰਕ ਵਗੈਰਾ ਦੇਖ ਕੇ ਉੱਥੇ ਤੁਸੀਂ ਇਹ ਰੇਹੜੀ ਲਗਾਓ, ਵੀ ਇੱਥੇ ਆਮ ਆਵਾਜਾਈ ਟ੍ਰੈਫਿਕ ਦੇ ਵਿੱਚ ਵਿਘਨ ਆ ਰਿਹਾ ਲੋਕਾਂ ਨੂੰ।
ਜੀ ਜੀ। ਜੀ। ਠੀਕ ਹੈ। ਇਹ ਜਿਹੜੀ ਰੋਡ ਤੇ ਰੇਹੜੀਆਂ ਰੂੜੀਆਂ ਲੱਗੀਆਂ, ਇਹਨਾਂ ਨੂੰ ਵੀ ਕੋਈ ਕਿਹਾ ਗਿਆ?
ਹਾਂਜੀ, ਇਹਨਾਂ ਨੂੰ ਵੀ ਕਹਿ ਰਹੇ ਆ, ਇਹਨਾਂ ਨੂੰ ਸਾਈਡ ਤੇ ਕਰਵਾ ਵੀ ਰਹੀਆਂ, ਕਾਫੀ ਕਰਵਾਈਆਂ ਵੀ ਆ ਜੀ।
ਠੀਕ ਹੈ। ਤੁਸੀਂ ਇੱਕ ਵਾਰ ਅੱਜ ਤੋਂ ਮਹੀਨਾ ਪਹਿਲਾਂ ਵੀ ਆਏ ਸੀ ਇੱਕ ਵਾਰ?
ਨਹੀਂ ਜੀ, ਅਸੀਂ ਡੇਲੀ ਆਉਂਦੇ ਆ।
ਨਹੀਂ ਨਹੀਂ, ਵੈਸੇ ਵਧੀਆ ਕੰਮ ਕੀਤਾ ਜੀ, ਲੋਕਾਂ ਨੇ ਬਹੁਤ ਤੁਹਾਡੀ ਸਰਾਹਨਾ ਕੀਤੀ ਹੈ, ਕਹਿੰਦੇ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਇਸ ਤਰ੍ਹਾਂ ਹੀ ਟ੍ਰੈਫਿਕ ਥੋੜਾ ਪੁਲਿਸ ਆਂਦੀ ਰਹੇ ਤੇ ਟ੍ਰੈਫਿਕ ਕੰਟਰੋਲ ਰਹੇਗਾ ਜੀ।
ਜੀ ਜੀ।
ਤੇ ਅੱਜ ਗੱਡੀ ਕਿਹੜੀ ਚੱਕੀ ਹੈ ਇੱਕ?
ਇੱਕ ਆ PB 10 CA।
ਇਹ ਕੀ ਨਾਲ ਲੈ ਕੇ ਚੱਲਿਓ ਕਿ ਇਹਨੂੰ ਵਾਰਨਿੰਗ ਦੇ ਕੇ ਛੱਡਦਾ ਹੈ?
ਨਹੀਂ ਜੀ, ਇਹਨੂੰ ਵਾਰਨਿੰਗ ਦਿੱਤੀ ਆ, ਉਹ ਆ ਗਏ ਸੀ ਗੱਡੀ ਦੇ ਮਾਲਕ।
ਠੀਕ ਹੈ ਜੀ।
ਉਹਨਾਂ ਨੂੰ ਕਿਹਾ ਗਾ ਵੀ ਤੁਸੀਂ ਆਪਦੀ ਗੱਡੀ ਆਪਦੇ ਜਾਂ ਤਾਂ ਘਰ ਦੇ ਅੰਦਰ ਪਾਰਕ ਕਰੋ, ਵੀ ਇੱਥੇ ਨਾ ਪਾਰਕ ਕਰੋ, ਕਿਉਂਕਿ ਉੱਥੇ ਵੀ ਰੋਡ ਚੌੜੀ ਹੋਣ ਕਾਰਨ ਲੋਕਾਂ ਨੂੰ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ ਜੀ। ਓਕੇ। ਠੀਕ ਹੈ, ਓਕੇ।